ਖੰਨਾ ਵਿਖੇ ਕਾਂਗਰਸ ਨੇ ਕੀਤੀ ਪ੍ਰੈਸ ਕਾਨਫਰੰਸ, ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਬਿਆਨ ਦੇ ਖਿਲਾਫ ਉਨ੍ਹਾਂ ਦੇ ਅਸਤੀਫੇ ਦੀ ਮੰਗ ਕੀਤੀ ਗਈ।
ਇਹੀ ਕਹਿਣਾ ਚਾਹੁੰਦਾ ਆ, ਹਿੰਦੁਸਤਾਨ ਦਾ ਜਿਹੜਾ ਵੀ ਅਮਨ ਪਸੰਦ ਵਸਿੰਦਾ ਆ, ਕੋਈ ਵੀ ਨਾਗਰਿਕ ਇਹ ਬਿਲਕੁਲ ਬਰਦਾਸ਼ਤ ਨਹੀਂ ਕਰੂਗਾ ਜੋ ਸ਼ਬਦ ਗ੍ਰਹਿ ਮੰਤਰੀ ਨੇ ਪਾਰਲੀਮੈਂਟ ਦੇ ਅੰਦਰ ਕਹੇ। ਸੰਵਿਧਾਨ ਦੀ ਧੱਜੀਆਂ ਉਡਾਤੀਆਂ ਉਹਨੇ। ਬਾਬਾ ਅੰਬੇਦਕਰ ਬਾਰੇ ਕਿਸ ਤਰ੍ਹਾਂ ਬੋਲਿਆ, ਕੋਈ ਵੀ ਮੇਰੇ ਖਿਆਲ ਕਾਂਗਰਸ ਦਾ ਸਿਪਾਹੀ ਕੀ ਹਿੰਦੁਸਤਾਨ ਦਾ ਕੋਈ ਵੀ ਵਧੀਆ ਆਦਮੀ ਅੱਜ ਉਹਨਾਂ ਦੇ ਬਿਆਨ ਦੀ ਨਿੰਦਾ ਕਰਦਾ ਆ। ਤੇ ਅੱਜ ਅਸੀਂ ਮੰਗ ਕਰਦੇ ਆ, ਸਾਰੇ ਲੀਡਰ ਬੈਠੇ ਆ, ਵਰਕਰ ਬੈਠੇ ਆ, ਵੀ ਉਹਨਾਂ ਨੂੰ ਤੁਰੰਤ ਅਸਤੀਫਾ ਦੇ ਦੇਣਾ ਚਾਹੀਦਾ। ਅਗਰ ਸੰਵਿਧਾਨ 'ਚ ਉਹਨਾਂ ਦੀ ਆਸਥਾ ਨਹੀਂ, ਫਿਰ ਉਹਨਾਂ ਨੂੰ ਰਾਜ ਕਰਨ ਦਾ ਵੀ ਕੋਈ ਅਧਿਕਾਰ ਨਹੀਂ।
ਖੰਨਾ ਵਿਖੇ ਕਾਂਗਰਸ ਨੇ ਕੀਤੀ ਪ੍ਰੈਸ ਕਾਨਫਰੰਸ, ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਬਿਆਨ ਦੇ ਖਿਲਾਫ ਉਨ੍ਹਾਂ ਦੇ ਅਸਤੀਫੇ ਦੀ ਮੰਗ ਕੀਤੀ।
ਚਾਹੁੰਦਾ ਆ, ਹਿੰਦੁਸਤਾਨ ਦਾ ਜਿਹੜਾ ਵੀ ਅਮਨ ਪਸੰਦ ਵਸਿੰਦਾ ਆ, ਕੋਈ ਵੀ ਨਾਗਰਿਕ ਇਹ ਬਿਲਕੁਲ ਬਰਦਾਸ਼ਤ ਨਹੀਂ ਕਰੂਗਾ ਜੋ ਸ਼ਬਦ ਗ੍ਰਹਿ ਮੰਤਰੀ ਨੇ ਪਾਰਲੀਮੈਂਟ ਦੇ ਅੰਦਰ ਕਹੇ। ਸੰਵਿਧਾਨ ਦੀ ਧੱਜੀਆਂ ਉਡਾਤੀਆਂ ਉਹਨੇ। ਬਾਬਾ ਅੰਬੇਦਕਰ ਬਾਰੇ ਕਿਸ ਤਰ੍ਹਾਂ ਬੋਲਿਆ, ਕੋਈ ਵੀ ਮੇਰੇ ਖਿਆਲ ਕਾਂਗਰਸ ਦਾ ਸਿਪਾਹੀ ਕੀ ਹਿੰਦੁਸਤਾਨ ਦਾ ਕੋਈ ਵੀ ਵਧੀਆ ਆਦਮੀ ਅੱਜ ਉਹਨਾਂ ਦੇ ਬਿਆਨ ਦੀ ਨਿੰਦਾ ਕਰਦਾ ਆ। ਤੇ ਅੱਜ ਅਸੀਂ ਮੰਗ ਕਰਦੇ ਆ, ਸਾਰੇ ਲੀਡਰ ਬੈਠੇ ਆ, ਵਰਕਰ ਬੈਠੇ ਆ, ਵੀ ਉਹਨਾਂ ਨੂੰ ਤੁਰੰਤ ਅਸਤੀਫਾ ਦੇ ਦੇਣਾ ਚਾਹੀਦਾ। ਅਗਰ ਸੰਵਿਧਾਨ 'ਚ ਉਹਨਾਂ ਦੀ ਆਸਥਾ ਨਹੀਂ, ਫਿਰ ਉਹਨਾਂ ਨੂੰ ਰਾਜ ਕਰਨ ਦਾ ਵੀ ਕੋਈ ਅਧਿਕਾਰ ਨਹੀਂ।